ਹਾਂਜੀ, ਸਵਾਗਤ ਆ ਆਪਣੀ ਅੱਜ ਦੀ ਨਵੀਂ ਵੀਡੀਓ 'ਚ। ਤੇ ਅੱਜ ਆਪਾਂ ਜਾ ਰਹੇ ਹਾਂ ਜਿਮ, ਤੇ ਬਣੇ ਰਹੋ ਵੀਡੀਓ 'ਚ। ਲਾਈਕ, ਸਬਸਕ੍ਰਾਈਬਰ, ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ ਚੰਗੀ ਲੱਗੀ ਹੋਵੇ। ਤੇ ਚੱਲਦੇ ਹਾਂ, ਮੈਂ ਅੱਜ ਐਕਸਪੀਰੀਅੰਸ ਕਰਦੇ ਹਾਂ ਜਾ ਕੇ ਜਿਮ, ਨਵੇਂ ਜਿਮ 'ਚ ਚੱਲੇ ਹਾਂ। ਤੇ ਫੁੱਲ ਵੀਡੀਓ ਦੇਖਿਓ, ਤੁਹਾਨੂੰ ਫੁੱਲ ਵੀਡੀਓ ਵੀ ਆਪਾਂ ਪਾਵਾਂਗੇ। ਚਲੋ, ਮੈਂ ਕਿਹਾ ਅੱਜ ਬਾਈਕ ਤੇ ਨਹੀਂ, ਅੱਜ ਸਾਈਕਲ ਤੇ ਚੱਲਦੇ ਹਾਂ, ਤੇ ਕਿਉਂਕਿ ਸਾਈਕਲ ਦੀ ਤੇ ਵਧੀਆ ਐਕਸਰਸਾਈਜ਼ ਹੋ ਜਾਂਦੀ ਆ। ਹੁਣ ਆਪਾਂ ਜਿਮ ਕਰਤਾ ਸਟਾਰਟ ਤੇ 2 ਮਹੀਨੇ ਦੱਬ ਕੇ ਲਾਵਾਂਗੇ, ਵਧੀਆ ਮਿਹਨਤ ਕਰਾਂਗੇ। ਤੇ ਦੇਖਿਓ ਫਿਰ ਵੀਡੀਓ ਫੁੱਲ ਵੀ ਆਪਣੀ ਆਊਗੀ ਜਲਦੀ। ਇੱਕ ਗੱਲ ਆਪਾਂ ਹੋਰ ਕਰਨੀ ਸੀ, ਪੰਜਾਬ ਤੇ ਬਹੁਤ ਜ਼ਿਆਦਾ ਸੰਕਟ ਆਇਆ, ਹੜ੍ਹ ਆਏ ਹੋਏ ਨੇ ਸੁਲਤਾਨਪੁਰ ਲੋਧੀ। ਮੈਂ 2-3 ਦਿਨਾਂ ਤੋਂ ਖਬਰਾਂ ਪੜ੍ਹ ਰਿਹਾ, ਬਹੁਤ ਨੁਕਸਾਨ ਹੋ ਰਿਹਾ, ਬੜਾ ਦੁੱਖ ਲੱਗਦਾ, ਕਿਉਂਕਿ ਪੰਜਾਬੀ ਬਾਰਡਰਾਂ ਤੇ ਕੋਈ ਦੇਸ਼ ਤੇ ਸੰਕਟ ਆਉਂਦਾ, ਮੂਹਰੇ ਹੋ ਕੇ ਖੜ੍ਹਦੇ ਆ ਪੰਜਾਬੀ। ਤੇ ਮੈਨੂੰ ਸਾਰਿਆਂ ਨੂੰ, ਮੇਰੇ ਵੱਲੋਂ ਸਾਰਿਆਂ ਨੂੰ, ਪੰਜਾਬੀ ਭਰਾਵਾਂ ਨੂੰ ਅਪੀਲ ਆ ਵੀ ਦੁੱਖ 'ਚ ਸਾਰਿਆਂ ਦਾ ਸਾਥ ਦਿਓ, ਹੈਲਪ ਕਰੋ ਇੱਕ ਦੂਜੇ ਦੀ, ਤੇ ਜੋ ਕਿ ਆਪਾਂ ਇਹ ਸੰਕਟ ਚੋਂ ਨਿਕਲੀਏ ਜਲਦੀ ਤੋਂ ਜਲਦੀ। ਬਾਕੀ ਬਾਬਾ ਮਿਹਰ ਕਰੇ।